ست ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ٹھیک ٹھاک جے ویر جی تسیں؟
ودھیا، ودھیا۔
ایہہ وی ویر ਠੀਕ ਠਾਕ ای ہون گے، امید اے آپاں نوں پوری۔
ہاں، ودھیا، ودھیا۔
چکر ایہہ وی کم دا بڑا زور سی تے ایہہ کر کے ساڈے کول ویڈیو نہیں بنی کوئی دناں توں۔ ہن اسیں فیر تھوڑے جیہے فری ہو گئے آں، ہن بنوگی۔ تے ایتھے پنجاب آن کے پورا بابے دی کرپا نال کم چلن ڈیا سی اپنا۔ تے مینہ پے گیا کل آن کے تے ناڑ نوڑ ماڑا موٹا پھولیا۔ جے اج آن کے چلاؤن ای لگے آں تے اودھروں چلاؤن لگے تے اودھروں بدل گڑاں گڑاں کرن ڈیا پورا۔ وکے ہونی تیاری چ نیں پورے، اتوں بدل وی آہندا میں آ گیا، لو تسیں چلاؤ سہی۔ اجے چالو کرن ای لگے آں، ویکھ لیندے آں کی آنسر آ۔ میرا ناڑ تے سلھا لگدا پورا اجے سمر۔
سلھا ناڑ۔
اصل چ دھپ لگ جاندی نا اج، جداں کل لگی سی۔
آہو، اج
فیر نا ریپر پورا بیسٹ چلنا سی، پر ہن ویکھو کی کردا اے۔ بندہ دے نال انج ساڈا ہیلپر بہہ گیا جیویں بس ہن جالی جھاڑن دا کم اے، ہور کوئی کم ای نہیں ہیگا۔ لاتا لیور مڑیا۔ اے شاباش۔ ایہہ نہ سوچیو گھٹا نکل ڈیا، ناڑ سکا، ایہہ مینہ توں پہلاں والا گھٹا ریپر چ جمع ہویا۔ آہا۔ اے شاباش۔ ایہہ ہن ٹریکٹر پراں نوں مڑے گا تے فیر پتا لگو لاٹ دے حساب نال وی ناڑ کنا گلا۔ نہ ویر، نہ، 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 نہ۔ گھٹے والا کم نہیں اے، اوداں بھاویں رو را کے تریا رہے تے تریا رہے۔ زوم کر کے وکھا لیندا تینوں۔ ٹریکٹر دوجے ہتھ مڑو تے فیر پتا لگو سمر۔ چل پیا ریپر سوہنا، ماردا پمو پر توڑی۔ اکو گیڑے تے آؤندی ٹرالی، کنی منٹو منٹ ای نکلنا ایہدے۔ ایہدا تھاں پہلاں بھر جانی ٹرالی، ٹرالی باڈی برابر تے ہو ای گئی۔ سانوں لگن ڈیا دھپے، دھپ آ نا ایتھے، دھپ تے چلن ڈیا ریپر ودھیا۔ ہن این ویکھو۔ راجے، کی بن ڈیا اوئے؟
ایہہ بن ڈیا شملہ۔
شملہ بنیا پیا اے۔ ریپر چلن ڈیا اپنا پورا، اتوں مینہ وی پین ڈیا، سڑک تے تہانوں دکھن ڈیا ہونا۔ ٹھیک آ؟
ٹھیک، ٹھیک آ۔
لوکی کی کہن ڈئے جدوں مینہ آؤندا، لوکی گالاں کڈھدے کہ نہیں؟
فل گالاں کڈھن ڈئے۔
ساڈا ٹائم نہیں لگن ڈیا۔ ایدھر بابا وی گالاں کڈھن ڈیا۔ آ گیا بابے دیاں دو ٹرالیاں گئیاں۔ لے بابا، اتے بدل وی آہندا میں آیا لو۔
ਜਾਣ ਡਿਆ ਬਿਨਾਂ ਸੋਟੀ।
ਜਾਂਦਾ ਅੱਜ ਬਣਾ ਦੇ। ਕਿੱਦਾਂ ਸ਼ੇਰੇ ਭਾ?
ਵਧੀਆ ਵੀਰ ਜੀ, ਠੀਕ ਠਾਕ।
ਠੀਕ ਠਾਕ ਹੈ?
ਮੀਂਹ ਪਵਾਓਗੇ ਅੱਜ ਕਿ ਨਹੀਂ?
ਮੀਂਹ ਦਾ ਪਤਾ ਨਹੀਂ, ਉਹਦਾ ਲੋਕੀ ਗਾਲਾਂ ਕੱਢਦੇ ਕਿ ਨਹੀਂ ਹਨ ਜਿਨ੍ਹਾਂ ਦੀ ਰਹਿੰਦੀ ਤੂੜੀ।
ਗਾਲਾਂ ਲੋਕੀ ਨੀ, ਇੱਕੋ ਫੌਜੀ ਕੱਢਣ ਡਿਆ ਜਿਹੜਾ ਮਗਰ ਮਗਰ ਤੁਰਿਆ ਫਿਰਦਾ।
ਪਰ ਅਸੀਂ ਮੋਰਚੇ ਲਾਏ ਕਿ ਨਹੀਂ, ਭਾਵੇਂ ਮੀਂਹ ਆਉਣ ਡਿਆ ਕਿ ਨਹੀਂ ਆਉਣ ਡਿਆ, ਵੇਲਾ ਅਸੀਂ
ਕੰਮ ਪੂਰਾ ਚੱਲਣ ਡਿਆ ਵੇਖ ਲਓ।
ਘੱਟਾ ਉੱਡਣੋਂ ਹਟ ਗਿਆ ਬਿਲਕੁਲ, ਪਰ ਅਸੀਂ ਟਰੈਕਟਰ ਨਹੀਂ ਬੰਦ ਕੀਤਾ ਵੀ ਐਂਡ ਤੱਕਾਂ ਚਲਾਉਣਾ ਵਾ।
ਗਾਲਾਂ ਨਾ ਹੀ ਖਾਧੀਆਂ ਜਾਣ, ਪਰ ਜਿਹੜੀਆਂ ਕਰਮਾਂ 'ਚ ਆ।
ਕਰਮਾਂ 'ਚ ਹੁਣ ਕੀ ਕਰੀਏ। ਆ ਗਿਆ ਜੇ ਮੀਂਹ। ਮੀਂਹ ਆਉਣ ਡਿਆ ਕਿ ਨਹੀਂ?
ਯਾ ਵੀਡੀਓ ਬਣਾ ਦਿੰਦੇ ਤੇਰੀ।
ਨਹੀਂ ਵੀਡੀਓ, ਮੀਂਹ ਆਉਣ ਡਿਆ ਕਿ ਨਹੀਂ ਤਾਂ?
ਮੀਂਹ ਗੁਰੂਆ ਵੇ ਤਰਸ ਹੀ ਨਹੀਂ ਖਾਣ ਡਿਆ ਜੱਟਾਂ ਤੇ ਅੱਗੇ ਰੱਬ ਕੁੜੀਆਂ ਲੋਕੀ ਤਰਸ ਨਹੀਂ ਖਾਂਦੇ, ਰੱਬ ਨੂੰ ਨਹੀਂ ਖਾਣ ਡਿਆ।
ਮਸਾਂ ਮਸਾਂ ਕੰਮ ਚੱਲਿਆ ਇਹ, ਨਾੜ ਨੂੜ ਫੋਲ ਫਾਲ ਕੇ ਕੰਮ ਚਲਾਇਆ ਸੀ ਤੇ ਮੀਂਹ ਹੁਣ ਫੇਰ ਸ਼ੁਰੂ ਹੋ ਗਿਆ ਵਾ।
ਲੋਕੀ ਸੱਚੇ ਡਰਦੇ ਆ ਤੇ।
ਸੜਕ ਤੇ ਪਤਾ ਲੱਗਣ ਡਿਆ ਨਾ ਤੁਹਾਨੂੰ ਆਹ ਵੇਖੋ।
ਮੈਂ ਜੱਗੇ ਭਾ।
ਹਾਂਜੀ।
ਮੈਂ ਸੱਚੇ ਲੋਕੀ ਡਰਦੇ, ਫੜ ਲੋ ਫੜ ਲੋ ਹੁੰਦੀ ਸੀਜ਼ਨ ਦੀ, ਇਸੇ ਕਰਕੇ ਹੁੰਦੀ।
ਇਸੇ ਕਰਕੇ ਉਦਾਂ ਲੋਕ ਦਿਹਾੜੀ ਕੱਢ ਲੈਣਗੇ ਸ਼ੇਰੇ ਭਾ, ਜਦੋਂ ਇਦਾਂ ਬੱਦਲ ਆਉਂਦਾ ਨਾ ਉਦੋਂ ਯਾਰ ਅਸਲ 'ਚ ਤੂੜੀ ਤਾੜੀ ਕਾਲੀ ਹੋ ਜਾਂਦੀ ਆ, ਅਸਲ ਸਾਲ ਇੱਕ ਡੰਗਰਾਂ ਖਾਣੀ ਹੈ ਨਾ।
ਆ ਜਦੋਂ ਮੀਂਹ ਪੈ ਜਾਂਦਾ, ਨਹੀਂ ਫੋਲਿਆ ਜਾਂਦਾ ਨਾੜ ਯਾਰ।
ਹਾਂਜੀ, ਹੁਣ ਆਪਾਂ ਆ ਗਏ ਆ ਘਰ। ਬਿੱਕਾ ਵੀ ਆਪਣੇ ਘਰ ਚਲ ਗਿਆ, ਦੂਜਾ ਮੁੰਡਾ ਆਪਣਾ ਹੈਲਪਰ ਸੀ ਰਾਜਾ, ਉਹ ਵੀ ਘਰ ਚਲ ਗਿਆ। ਤੇ ਸੰਦ ਆਪਾਂ ਖੜੇ ਕਰ ਆਏ ਆ ਸਿਮਰ ਘਰ, ਤੇ ਉਹ ਚੱਕਰ ਇਹ ਮੀਂਹ ਜ਼ਿਆਦਾ ਆਉਣ ਕਰਕੇ ਮਤਲਬ ਨਹੀਂ ਚੱਲਿਆ ਅੱਜ। ਪਰ ਫਿਰ ਵੀ ਆਪਾਂ ਜਿੱਦਾਂ ਮਤਲਬ ਨਾੜ ਨਾ ਥੋੜ੍ਹਾ ਖਿਲਾਰਿਆ ਖਲੂਰਿਆ ਸੀ ਹੈ ਨਾ, ਤੇ ਜਾ ਕੇ ਅਸੀਂ 11 ਕੁ ਵਜੇ ਚਾਲੂ ਕੀਤਾ ਹੋਣਾ ਵਾ, ਤੇ ਸੱਤ ਟਰਾਲੀਆਂ ਭਰੀਆਂ, ਪਰ ਸੱਤਵੀਂ ਟਰਾਲੀ ਨਹੀਂ, ਬਹੁਤ ਜ਼ਿਆਦਾ ਹੀ ਮੀਂਹ ਆ ਗਿਆ, ਫਿਰ ਸਾਨੂੰ ਖਿਲਾਰਨਾ ਪਿਆ। ਤਕਰੀਬਨ ਸਾਰੇ ਰੀਪਰ ਬੰਦ ਹੋਣ ਤੋਂ ਬਾਅਦ 'ਚ ਆਪਾਂ ਲਾਸਟ 'ਤੇ ਰੀਪਰ ਬੰਦ ਕੀਤਾ ਸੀ। ਤੇ ਬਾਕੀ ਚਲੋ ਸਾਰਿਆਂ ਦੇ ਨਾਲ ਹੀ ਆ, ਮਾਫੀ ਮੰਗਦੇ ਜਿਹੜੇ ਵੀਰਾਂ ਦੀ ਤੂੜੀ ਨਹੀਂ ਬਣੀ। ਤੇ ਬਾਕੀ ਕੰਮ ਮਹਾਰਾਜ ਬਾਬਾ ਸ਼੍ਰੀ ਚੰਦ ਮਿਹਰ ਰੱਖੇ। ਤੇ ਇੱਕ ਦੋ ਧੁੱਪ ਦੀ ਗੱਲ, ਜੇ ਕੱਲ੍ਹ ਧੁੱਪ ਲੱਗ ਗਈ ਤੇ ਆਪਾਂ ਕੋਸ਼ਿਸ਼ ਕਰਾਂਗੇ ਕੱਲ੍ਹ ਚਲਾਉਣ ਦੀ, ਤੇ ਪਰਸੋਂ ਪੱਕਾ ਚਾਲੂ ਕਰਾਂਗੇ। ਤੇ ਉਮੀਦ ਆ ਬਾਕੀ ਸਾਰੇ ਵੀਰ ਭਰਾ ਤੁਸੀਂ ਠੀਕ ਹੋਵੋਗੇ। ਤੇ ਆਪਣੇ ਕੋਲ ਆਹ ਰਾਜਾ ਆ ਗਿਆ, ਇੱਧਰ ਆ। ਤੇ ਆਪਣੇ ਕੋਲ ਵੀਡੀਓ ਕੁਝ ਦਿਨਾਂ ਲਈ ਨਹੀਂ ਬਣੀ, ਤੇ ਹੁਣ ਆਪਾਂ ਰੈਗੂਲਰ ਵੀਡੀਓ ਬਣਾਵਾਂਗੇ, ਹਨਾ?
ਤੇ ਇਹ ਬੜੀ ਜਿੱਦ ਕਰਨ ਡਿਆ ਵੀ ਮੈਂ ਵੀ ਜਾਣਾ ਪਾਪਾ ਉੱਥੇ ਮੋਟਰ ਤੇ ਨਾਲ। ਤੇ ਹੁਣ ਆਪਾਂ ਜਿੱਦਣ ਆਪਣੀ ਤੂੜੀ ਬਣਾਈ ਨਾ, ਉੱਦਣ ਜਾਵਾਂਗੇ। ਓਕੇ, ਠੀਕ ਹੈ। ਨਾਲ ਨੂੰ ਸਿਮਰ ਦਾ ਮੁੰਡਾ ਬੜਾ ਕਰਦਾ, ਨਾਲ ਇਹਨੂੰ ਲੈ ਕੇ ਆਏ ਤੇ ਇਹਨਾਂ ਦੋਵਾਂ ਨੂੰ ਇਕੱਠੇ ਕਰਾਂਗੇ ਆਪਾਂ। ਤੇ ਗੱਲ ਸਿਰਫ ਹੁਣ ਧੁੱਪ ਲੱਗਣ ਤੇ ਹੀ ਆ, ਧੁੱਪ ਲੱਗੀ ਫਿਰ ਆਪਣਾ ਕੰਮ ਚੱਲ ਪਊਗਾ। ਤੇ ਆਪਾਂ ਮਿਲਦੇ ਹਾਂ ਹੁਣ ਕੱਲ੍ਹ ਦੀ ਵੀਡੀਓ 'ਚ, ਠੀਕ ਆ। ਓਕੇ, ਬਾਏ ਬਾਏ ਕਰ ਦਿਓ ਤੁਸੀਂ।
ਬਾਏ।